ਜੀ ਵੀਰ ਜੀ, ਹੋਰ ਕੀ ਹਾਲ ਚਾਲ ਆ? ਸਾਰੇ ਵੀਰ ਭਰਾ ਬਹੁਤ ਵਧੀਆ ਹੋਣਗੇ। ਤੇ ਲਓ ਜੀ, ਆਪਾਂ ਸੁਬਹ ਸੁਬਹ ਉੱਠ ਗਏ ਤੇ ਟਾਈਮ ਹੋ ਗਿਆ ਨਾ, 1 ਮਿੰਟ ਰੁਕ ਜਾਓ, ਟਾਈਮ ਹੋ ਗਿਆ 7:30 ਹੋ ਗਏ ਆ, ਠੀਕ ਹੈ। ਤੇ ਆਪਾਂ ਖੁੱਡਾ ਢਾਉਣ ਲੱਗੇ ਆ ਤੇ ਆਪਾਂ ਕਿਹਾ ਸੀ 2 ਦਿਨਾਂ ਬਾਅਦ ਆਪਾਂ ਖੁੱਡਾ ਢਾਵਾਂਗੇ, ਠੀਕ ਹੈ। ਤੇ ਪਹਿਲਾਂ ਉੱਪਰੋਂ ਸਮਾਨ ਚੱਕ ਲਈਏ, ਠੀਕ ਹੈ। ਤੇ ਹੌਲੀ ਹੌਲੀ ਫਿਰ ਇਹ ਨੂੰ ਕਰਕੇ ਲਾਈਂ ਧਿਆਨ ਨਾਲ, ਉਧਰ ਨਾ ਡੇਗ ਦੀਂ। ਤੇ ਆਹ ਸਮਾਨ ਆਪਾਂ ਸਾਰਾ ਕੱਢ ਲਾਂਗੇ ਵਿੱਚੋਂ, ਪਹਿਲਾਂ ਉੱਪਰੋਂ ਉੱਪਰੋਂ ਤੋੜਾਂਗੇ, ਫਿਰ ਆਪਾਂ ਕਰਦੇ ਸਟਾਰਟ, ਠੀਕ ਹੈ। ਤੇ ਪਹਿਲਾਂ ਸਮਾਨ ਲਾਹ ਲਈਏ, ਫਿਰ ਤੁਹਾਨੂੰ ਕਰਦੇ ਆਂ ਗੱਲਬਾਤ ਅੱਗੇ ਆਪਾਂ। ਤੇ ਲਓ ਜੀ, ਆਪਾਂ ਹੁਣ ਸਮਾਨ ਕੱਢ ਲਿਆ ਤੇ ਹੁਣ ਆਪਾਂ ਕਰਦੇ ਆਂ ਢਾਉਣਾ ਸ਼ੁਰੂ, ਠੀਕ ਹੈ। ਤੇ ਆਹ ਦੇਖ ਲਓ ਪੁਰਾਣਾ ਖੁੱਡਾ ਆਪਣਾ, ਛੱਤ ਛੁੱਤ ਸਾਰੀ ਇਹ ਬਦਲਣਾ, ਇਹ ਆਪਾਂ ਸਾੜ ਦਾਂਗੇ ਜੇ ਸਹੀ ਨਿਕਲ ਆਈ, ਠੀਕ ਹੈ, ਨਹੀਂ ਤੇ ਫਿਰ ਆਪਾਂ ਹੋਰ ਕਾਨਿਆਂ ਦੀ ਛੱਤ ਪਾਵਾਂਗੇ। ਤੇ ਠੀਕ ਹੈ, ਇਹ ਥੋੜਾ ਜਿਹਾ ਜਿਹੜਾ ਆਹ ਸਾਈਡ ਆਪਾਂ ਨਾ, ਇਹ ਆਹ ਪੜਦੀ ਤੇ ਕਰ ਦਾਂਗੇ, ਠੀਕ ਹੈ। ਜਿਹੜਾ ਆਪਣਾ ਆਹ ਸਾਈਡ ਰਹਿੰਦੀ, ਇਹ ਹੋ ਜੂਗੀ, ਇੱਧਰੋਂ ਆਪਾਂ ਢਾਹ ਦਾਂਗੇ, ਥੋੜਾ ਜਿਹਾ ਇਹਨੂੰ ਹੋ ਜੂ, ਨਾਲੇ ਆਪਣਾ ਗੇਟ ਛੋਟਾ ਹੋ ਜੂਗਾ। ਜਾਂ ਤਾਂ ਆਪਾਂ ਆਹ ਗੇਟ ਜਿੰਨਾ ਰੱਖਾਂਗੇ, ਠੀਕ ਹੈ, ਤੇ ਜਾਂ ਫਿਰ ਆਪਣੇ ਉੱਪਰਲੇ ਜਿੰਨਾ ਰੱਖਾਂਗੇ, ਠੀਕ ਹੈ। ਬਾਕੀ ਮੈਨੂੰ ਕਮੈਂਟ ਕਰਕੇ ਦੱਸ ਦਿਓ ਹਾਂ ਵੀ ਕਿਵੇਂ ਕਰਨਾ ਵਾ। ਤੇ ਹੁਣ ਆਪਾਂ ਫਿਰ ਕਰਦੇ ਆਂ ਸ਼ੁਰੂ, ਠੀਕ ਹੈ। ਤੇ ਆ ਜਾਓ ਫਿਰ, ਦੇਖੋ ਫਿਰ ਕੀ ਕਰਦੇ ਆਂ ਹੁਣ ਆਪਾਂ, ਠੀਕ ਹੈ। ਸਟਾਰਟਿੰਗ ਧਿਆਨ ਨਾਲ ਕਰੀਂ, ਕਿਤੇ ਉਹ ਨਾ ਤੋੜ ਨਾ ਦੀਂ ਸਾਰਾ ਹੀ, ਕਿਤੇ ਛੱਤ ਹੇਠ ਹੀ ਡਿੱਗ ਜੇ। ਇੱਟਾਂ ਇੱਕ ਸਾਈਡ ਤੇ ਹੀ ਰੱਖੀਂ ਚੰਗਾ। ਇੱਧਰੋਂ ਐ ਛੱਤ ਸਾਰੀ ਡਿੱਗ ਨਾ ਜਾਊਗੀ?
ਨਹੀਂ ਡਿੱਗਦੀ।
ਹਾਂ, ਕਿਤੇ ਹੋਰ ਕਿਤੇ ਸਿਆਪਾ ਪੈ ਜੇ। ਲਓ ਜੀ, ਕੰਮ ਹੋ ਗਿਆ ਸਟਾਰਟ। ਉਧਰੋਂ ਕਿਰਲੀ ਵੀ ਆ ਗਈ, ਇਹ ਆ ਗਈ। ਓਏ ਓਏ, ਆਹ ਕੀ ਹੋ ਗਿਆ? ਇਹਨੂੰ ਚੱਕ ਕੇ ਸਾਈਡ ਤੇ ਸੁੱਟ ਦਈਏ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਲਓ ਹੈ, ਸੁਬਹ ਸੁਬਹ ਕਿਰਲੀ ਦੇ ਦਰਸ਼ਨ ਹੋ ਗਏ ਆਪਣੇ ਤਾਂ। ਚਲੋ ਭੱਜ ਜਾ, ਇੱਧਰ ਭੱਜ ਜਾ, ਉਧਰ ਮਰੇਂਗੀ ਹੈ ਨਾ ਵੀ। ਜਾ, ਚੱਲ ਚੱਲ, ਆਪਦੇ ਆਪਦੇ ਭੱਜ ਜਾ। ਹੁਣ ਅਸੀਂ ਆਪਦਾ ਕੰਮ ਕਰਦੇ ਆਂ। ਤੇ ਹੋ ਗਿਆ ਕੰਮ ਸਟਾਰਟ, ਠੀਕ ਹੈ ਆਪਣਾ ਤਾਂ ਹੁਣ। ਉਧਰ ਨਾ ਡੇਗ ਦੀਂ, ਕਿਸੇ ਦੇ ਘਰੇ ਨਾ ਇੱਟਾਂ ਡੇਗ ਦੀਂ, ਉਹ ਧਿਆਨ ਨਾਲ। ਤੇ ਬਾਕੀ ਮੈਨੂੰ ਦੱਸੋ, ਬਾਕੀ ਛੱਤ ਸਾਫ਼ ਨਿਕਲ ਜੂਗੀ ਤੇ ਨਹੀਂ ਨਿਕਲੂਗੀ, ਬਾਕੀ ਆਪਣੇ ਹੱਥ ਦੱਸਿਓ ਫਿਰ, ਹਨਾ, ਸਾਫ਼ ਨਿਕਲੂਗੀ ਤੇ ਨਹੀਂ। ਤੇ ਬਾਕੀ ਆਪਦੇ ਵੱਲੋਂ ਤਾਂ ਆਪਾਂ ਪੂਰੀ ਕੋਸ਼ਿਸ਼ ਕਰਾਂਗੇ, ਹਨਾ, ਛੱਤ ਸਾਫ਼ ਨਿਕਲ ਆਵੇ। ਤੇ ਬਾਕੀ ਆਪਾਂ ਵੀ ਨਾਲ ਕੰਮ ਕਰਾਉਣੇ ਆ ਤੇ ਹੌਲੀ ਹੌਲੀ ਫਿਰ ਆਪਾਂ ਕਰਦੇ ਆਂ ਗੱਲਬਾਤ, ਠੀਕ ਹੈ। ਫਿਰ ਉਧਰੋਂ ਕਰਾ ਦਈਏ ਇੱਕ ਵਾਰੀ ਪਰਲੀ ਸਾਈਡ, ਕਿਸੇ ਦੇ ਘਰੇ ਨਾ ਡਿੱਗ ਜੇ ਕੋਈ ਇੱਟ ਉੱਟ, ਹਨਾ, ਉਧਰੋਂ ਕਰਾ ਦਿੰਨੇ ਆ। ਤੇ ਬਾਕੀ ਪਹਿਲਾਂ ਫਿਰ ਉੱਪਰੋਂ ਛੱਤ ਚੱਕਾਂਗੇ, ਸਾਰਾ ਕੁਝ ਦਿਖਾਵਾਂਗੇ। ਬਾਕੀ ਵੀਡੀਓ ਦੇ ਨਾਲ ਬਣੇ ਰਹੋ ਸਾਰੇ ਵੀਰ ਭਰਾ। ਤੇ ਲਓ ਜੀ, ਜਿੰਨੇ ਆਪਾਂ ਵਾਰ ਢਾਉਣੇ ਸੀ ਢਾਹ ਤੇ, ਤੇ ਹੇਠੋਂ ਘਰਦਿਆਂ ਦਾ ਫੋਨ ਆ ਗਿਆ ਆਪਾਂ ਨੂੰ ਤੇ ਕਹਿੰਦੇ ਨਾ ਕੱਲੀ ਛੱਤ ਹੀ ਬਦਲ ਦਿਓ, ਹਨਾ, ਫਿਰ ਐਵੇਂ ਯਾਰ ਔਖਾ ਜ਼ਿਆਦਾ ਹੋਊਗਾ, ਕਿਉਂਕਿ ਆਪਣਾ ਖੁੱਡਾ ਹੁਣ ਸਾਰਾ ਬਣਿਆ ਪਿਆ, ਹਨਾ, ਆਪਾਂ ਰੱਖਣਾ ਤਾਂ ਸਿੱਜਣਾ ਵਾਸਤੇ ਹੀ ਆ, ਹਨਾ। ਤੇ ਬਾਕੀ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਬਾਕੀ ਕੱਲੀ ਆਪਾਂ ਛੱਤ ਹੀ ਉਹ ਬਦਲ ਦਿੰਨੇ ਆ, ਘਰ ਦੇ ਕਹਿੰਦੇ ਛੱਤ ਚੋਂਦੀ ਆ ਆਪਣੀ, ਕੱਲੀ ਛੱਤ ਬਦਲ ਦਿੰਨੇ ਆ। ਤੇ ਬਾਕੀ ਮੈਨੂੰ ਦੱਸਿਓ ਕਮੈਂਟ ਕਰਕੇ, ਸਾਰਾ ਬਦਲੀਏ ਤੇ ਕੱਲੀ ਛੱਤ ਬਦਲੀਏ, ਹਨਾ।
ਬਾਕੀ ਛੱਤ ਦਾ ਸਹੀ ਹੈ ਯਾਰ, ਛੱਤ ਚੋਂਦੀ ਕੱਲੀ, ਆਪਣੀ ਛੱਤ ਹੀ ਕਰਾਂਗੇ। ਨਾਲੇ ਯਾਰ ਖੁੱਲ੍ਹਾ ਜ਼ਿਆਦਾ ਹੈ ਨਾ, ਸਿੱਜੜ ਵਧੀਆ ਭੱਜੇ ਫਿਰਨਗੇ। ਤੇ ਬਾਕੀ ਆਪਾਂ ਘੜੇ ਘੁੜੇ ਦੱਬ ਦਾਂਗੇ, ਮਿੱਟੀ ਸੁੱਟ ਦਾਂਗੇ। ਬਾਕੀ ਹੁਣ ਛੱਤ ਕਰਦੇ ਆਂ ਸ਼ੁਰੂਆਤ ਛੱਤ ਦੀ। ਕੁਛ ਨਹੀਂ ਹੁੰਦਾ ਹੁਣ, ਬਸ ਛੱਤ ਬਦਲ ਦਾਂਗੇ, ਆਪਣੀ ਛੱਤ ਹੀ ਚੋਂਦੀ ਆ ਕੱਲੀ। ਨਾਲੇ ਇੱਧਰ ਯਾਰ ਪੜਦੀ ਦੇ ਉੱਪਰ ਭੈੜਾ ਜਿਹਾ ਲੱਗੂਗਾ। ਥੋੜ੍ਹਾ ਉਹ ਮਾਰਿਆ ਕਰ, ਹਾਂ, ਦਬਾ ਕੇ ਜੀ। ਆ ਮਿੱਟੀ ਇਹੀ ਪਾ ਦਾਂਗੇ ਆਪਾਂ, ਨਾਲੇ ਆਪਣਾ ਕੰਮ ਸੌਖਾ ਰਹਿ ਜੂਗਾ। ਕਾਨੇ ਜਾਂ ਆਪਾਂ ਹੋਰ ਪਾ ਦਾਂਗੇ, ਨਹੀਂ ਤੇ ਫਿਰ ਆਹੀ ਪਾ ਦਾਂਗੇ। ਮਿੱਟੀ ਤਾਂ ਇਹੀ ਪੈ ਜੂਗੀ ਨਾ? ਬਸ ਸਹੀ ਆ ਫਿਰ। ਆਪਾਂ ਤੇ ਜਿਹੜੀ ਤਰਪਾਲ ਆ, ਉਹ ਆਪਾਂ ਹੋਰ ਪਾ ਦਾਂਗੇ ਜੇ ਪਾਉਣੀ, ਜੇ ਇਹੀ ਪੈ ਜੂਗੀ ਇਹ ਵੀ ਵਧੀਆ ਵਾ। ਬਾਕੀ ਦੋ ਪਾਵਾਂਗੇ, ਚੋਂਦਾ ਸੀਗਾ।
ਬੰਨ੍ਹ ਕੇ ਨੀ ਬੰਦਾ ਡੱਕ ਲੈਨੇ ਆਂ, ਘਰੋਂ ਚੱਕ ਲੈਨੇ ਆਂ। ਬਿੱਲੋ ਅੱਖ ਲਾਲ ਰੱਖੀ ਪਾੜੇ ਅੱਖ ਲੈਨੇ ਆਂ, ਨੀ ਫਿਰ ਸ਼ੱਕ ਪੈਂਦੇ ਆ। ਜੇ ਕੋਈ ਕਰਦਾ ਗੱਦਾਰੀ ਸਾਡੇ ਨਾਲ ਪੁੱਤ ਵੈਰ ਨਾਲੇ ਯਾਰੀ ਦੋਵੇਂ ਮਾੜੀ।
ਬਈ ਕਾਨੇ ਤਾਂ ਆਪਣੇ ਸਹੀ ਆ, ਠੀਕ ਹੈ। ਕਾਨੇ ਤਾਂ ਇਹੀ ਪੈ ਜਾਣਗੇ ਵਧੀਆ, ਨਾਲੇ ਬਰਾਬਰ ਕੱਟੇ ਹੋਏ ਆ, ਠੀਕ ਹੈ। ਕਾਨੇ ਤਾਂ ਇਹੀ ਪੈਣਗੇ, ਆਪਾਂ ਇਹੀ ਚੱਕ ਕੇ ਸਾਈਡ ਤੇ ਰੱਖ ਲਾਂਗੇ। ਇੱਧਰ ਰੱਖ ਦਿੰਨੇ ਆਂ, ਇੱਧਰ ਹੀ ਰੱਖ ਲਈਏ ਵੀ ਤਾਂ ਇੱਧਰ ਖਲਾਰਾ ਨਾ ਪਊਗਾ ਇਹ। ਇੱਧਰ ਰੱਖ ਦਿੰਨੇ ਆਂ, ਮੈਂ ਬਾਲਾ ਚੱਕ ਦਿੰਨਾ, ਇੱਕ ਸਾਈਡ ਤੇ ਕਰ ਦਿੰਨਾ ਤੇ ਬਾਕੀ ਆ ਕੁੱਜੀਆਂ ਸਾਈਡ ਤੇ ਕਰ ਦਈਏ, ਇੱਧਰ ਹੀ ਰੱਖ ਦੀਂ। ਕਾਨੇ ਆਪਾਂ ਜੇ ਹੋਰ ਪਾਉਣੇ ਹੋਏ ਪਾ ਦਾਂਗੇ, ਹੈਨਾ। ਬਾਕੀ ਵੇਖਾਂਗੇ ਜੇ ਥੋੜ੍ਹੇ ਵਿੱਚ ਸਹੀ ਰਹਿੰਦੇ ਆ ਤੇ ਕਿਵੇਂ ਰਹਿੰਦੇ ਆ, ਉਹ ਘਰਦਿਆਂ ਨੂੰ ਪੁੱਛ ਲਾਂਗੇ ਇੱਕ ਵਾਰੀ। ਉਹ ਉੱਥੇ ਰੱਖ ਦੀਂ, ਉਹ ਸਾਈਡ ਤੇ ਹੀ ਰੱਖ ਦੀਂ। ਬਾਕੀ ਕਾਨੇ ਸਹੀ ਜਮਾਂ ਸਾਫ਼ ਵੀ ਪਏ ਆ, ਨਾ ਟੁੱਟੇ ਨਾ ਭੱਜੇ ਆ, ਵਧੀਆ ਇਹੀ ਪੈ ਜਾਣਗੇ ਹੁਣ। ਹੁਣ ਦੇਖੋ, ਹੁਣ ਸਹੀ ਆ ਨਾ, ਖੁੱਲ੍ਹੀ ਛੱਤ। ਉਧਰੋਂ ਧਿਆਨ ਨਾਲ। ਫਿਰ ਪੜਦੀ ਜਿਹੜੀ ਆਪਾਂ ਆਹ ਕਰਾਂਗੇ ਨਾ, ਜਿਵੇਂ ਕੀ ਕਹਿੰਦੇ ਹੁੰਦੇ ਇਹਨੂੰ, ਬਨੇਰਾ, ਹਨਾ, ਬਨੇਰਾ ਥੋੜ੍ਹਾ ਜਿਹਾ ਉੱਚਾ ਬੰਨ੍ਹ ਦਾਂਗੇ। ਰੁਕ ਜਾ, ਮੈਂ ਆਹ ਵੀ ਕਰਦਾ, ਇੱਕ ਮਿੰਟ, ਆਹ ਵੀ ਫੜ ਲਈਂ। ਇਹ ਚੱਕ, ਸਹੀ ਆ ਫਿਰ।
ਚੱਕੋ, ਹੁਣ ਦੇਖੋ ਕਿੰਨੇ ਬਾਲੇ ਪਏ ਆ। ਇੱਕ, ਦੋ, ਤਿੰਨ, ਚਾਰ, ਪੰਜ, ਛੇ ਬਾਲੇ ਪੈ ਗਏ ਆ। ਇੱਕ ਬਾਲਾ ਇੱਥੇ ਸੀਗਾ। ਮੈਂ ਕਹਿੰਦਾ ਨਾ, ਜੇ ਆਪਾਂ ਕੀਤਾ ਤੇ ਇੱਥੇ ਨਾਲ ਇੱਕ ਪਰਦੀ ਕਰ ਦਾਂਗੇ ਜਾਂ ਇੱਧਰ। ਹੈਂ?
ਢਾਉਣਾ ਪੈਣਾ, ਉਹ ਕੱਲੀ ਤੇ ਕੰਧ ਢਾਹ ਕੇ ਆ ਨਾ ਢਾਵਾਂਗੇ। ਇਹਨੂੰ ਐ ਸਿੱਧੀ ਕਰ ਦਾਂਗੇ, ਵਿਚਾਲੜੀ ਢਾਹ ਕੇ।
ਹਾਂ, ਉਹ ਅੱਛਾ, ਅੱਛਾ।
ਇਹਦੇ ਜਾੜੂ। ਤੇ ਆਹ ਢਾਹ ਕੇ ਛੋਟੀ ਕਰ ਦਾਂਗੇ।
ਆ ਫਿਰ ਇੱਥੇ ਹੀ ਰਹਿਣ ਦਿਓ, ਇਹ ਇੱਥੇ ਹੀ ਰਹਿਣ ਦਾਂਗੇ।
ਲੰਬਾ ਹੀ ਇੰਨਾ ਕਰ।
ਹਾਂ, ਲੰਮਾ ਹੀ ਇੰਨਾ ਕਰ ਦਾਂਗੇ ਫਿਰ, ਕਿਉਂਕਿ ਉਧਰ ਆਪਣੇ ਦੋ ਬਾਲੇ ਕਿੰਨੇ ਪੈ ਜਾਣਗੇ? ਦੋ ਤਿੰਨ ਪੈ ਜਾਣਗੇ ਬਾਲੇ, ਉਧਰ ਪਾ ਦਾਂਗੇ। ਇਹ ਕੰਧ ਐਂ ਹੀ ਰਹਿਣ ਦਾਂਗੇ, ਆਹ ਦਰਵਾਜ਼ਾ ਛੋਟਾ ਕਰ ਦਾਂਗੇ ਜਾਂ ਦਰਵਾਜ਼ਾ ਮੂੰਹ ਇੱਥੇ ਆਹ ਸਾਈਡ ਕਰਾਂਗੇ ਇੱਥੇ ਜੀ। ਹੁਣ ਢਾਏਂਗਾ?
ਦੇਖਦੇ ਆਂ, ਢਾਉਣਾ ਹੀ ਪੈਣਾ।
ਫਿਰ ਢਾਹ ਫਿਰ ਜੇ ਢਾਉਣਾ ਤਾਂ। ਮੈਂ ਚਾਹ ਫੜ ਕੇ ਲੈ ਆਵਾਂ। ਧਿਆਨ ਨਾਲ ਉਧਰ ਉਹਨਾਂ ਘਰੇ ਨਾ ਡੇਗ ਦੀਂ। ਤੇ ਲਓ ਜੀ, ਆਪਾਂ ਛੱਤ ਪੱਟਤੀ ਹੁਣ ਜਮਾਂ। ਤੇ ਹੁਣ ਆਪਣਾ ਫਾਈਨਲ ਫੈਸਲਾ ਹੋ ਗਿਆ, ਆਹ ਕੰਧ ਨੂੰ ਆਪਾਂ ਆਹ ਪਰਦੀ ਤੇ ਕਰ ਦਾਂਗੇ, ਠੀਕ ਆ। ਜਿਹੜਾ ਗੈਪ ਆਈ ਜਾਂਦਾ ਇਹ ਹਟ ਜੂਗਾ, ਨਾਲੇ ਆਪਣਾ ਖੁੱਡਾ ਲੰਮਾ ਹੋ ਜੂਗਾ। ਜਿਹੜੀ ਆਹ ਸਾਈਡ ਆ, ਇਹ ਆਪਾਂ ਨਾਲ ਕਰ ਦਾਂਗੇ ਉਧਰ, ਉਧਰਲੀ ਸਾਈਡ। ਤੇ ਜਿਹੜਾ ਗੇਟ ਹੋਊਗਾ ਆਪਾਂ ਇੱਧਰਲੀ ਸਾਈਡ ਰੱਖਾਂਗੇ। ਆਹ ਚੀਜ਼ ਐਂ ਹੀ ਰਹੂਗੀ, ਠੀਕ ਆ। ਆਪਣੀ ਸਾਰਾ ਚੀਜ਼ ਆਹ ਥੋੜ੍ਹੀ ਜਿਹੀ ਗਾਂਹ ਆ ਜੂਗੀ। ਗੇਟ ਆਪਾਂ ਇੱਥੇ ਜੇ ਰੱਖਣਾ ਆਪਣਾ, ਠੀਕ ਹੈ। ਮੰਨ ਲਾ ਇੱਧਰਲੀ ਸਾਈਡ ਰੱਖਾਂਗੇ, ਉਧਰ ਨਹੀਂ ਲਾਉਣਾ ਜ਼ਿਆਦਾ, ਇੱਧਰਲੀ ਸਾਈਡ ਹੀ ਰੱਖਾਂਗੇ। ਬਾਕੀ ਹੁਣ ਛੱਤ ਥੋੜ੍ਹੀ ਜਿਹੀ ਇੱਕ ਲੰਮੀ ਹੋ ਜੂਗੀ ਆਪਣੀ ਤੇ ਖੁੱਡਾ ਥੋੜ੍ਹਾ ਜਿਹਾ ਲੰਮਾ ਹੋ ਜੂਗਾ, ਠੀਕ ਹੈ। ਬਾਕੀ ਆਪਾਂ ਜਿਹੜੇ ਘੜੇ ਘੁੜੇ ਦੱਬਣੇ ਆ, ਉਹ ਜਾਂ ਆਪਾਂ ਪੈਪਾਂ ਨੱਪ ਦਾਂਗੇ, ਜਿਵੇਂ ਆਪਣੀਆਂ ਦੂਸਰੀਆਂ ਪੈਪਾਂ ਹੁੰਦੀਆਂ ਹਨਾ, ਜਿਵੇਂ ਆਪਾਂ ਲਾਉਣੇ ਹੁੰਦੇ ਸਟੀਲ ਆਪਣੀਆਂ ਪਲਾਸਟਿਕ ਦੀਆਂ ਹਨਾ ਗੋਲ, ਉਹ ਲਾ ਦਾਂਗੇ, ਮੋੜ ਮੋੜ ਲਾ ਕੇ ਆਪਾਂ ਕਰਾਂਗੇ। ਬਾਕੀ ਤੁਸੀਂ ਵੀਡੀਓ ਦੇ ਨਾਲ ਬਣੇ ਰਿਹਾ ਕਰਿਓ, ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਸਾਰਾ ਕੁਝ ਤੁਹਾਨੂੰ ਪਤਾ ਚੱਲ ਜੂ ਸਾਰੇ ਵੀਰ ਭਰਾਵਾਂ ਨੂੰ। ਤੇ ਆਪਾਂ ਨਵਾਂ ਸੈਟਅਪ ਬਣਾਈ ਜਾਂਦੇ ਆਪਣੇ ਸੱਜਣਾਂ ਵਾਸਤੇ, ਠੀਕ ਹੈ। ਸਾਰਾ ਕੁਝ ਚੱਲੂਗਾ ਪਤਾ। ਤੇ ਬਾਕੀ ਆਹ ਮਿੱਟੀ ਇੰਨੀ ਕੁ ਛੱਤ ਤੋਂ ਨਿਕਲੀ ਆ, ਤੇ ਬਾਕੀ ਢਾਹ ਹਜੇ ਇੰਨੀਆਂ ਇੱਟਾਂ ਤੇ ਬਾਕੀ ਆਪਣੇ ਟਾਇਲ ਬੱਤੇ ਉਹ ਨਿਕਲ ਆਏ, ਠੀਕ ਹੈ। ਇੰਨਾ ਕੁਝ ਨਿਕਲਿਆ, ਬਾਕੀ ਹਜੇ ਉਹ ਢਾਹ ਕੇ ਕਰਾਂਗੇ ਸੈੱਟ ਉੱਪਰਲੀ ਕੰਧ ਤੇ, ਠੀਕ ਹੈ। ਤੇ ਆਹ ਹਜੇ ਖਲਾਰਾ ਖਲੂਰਾ ਚੱਕਣਾ ਪੈਣਾ, ਟਾਈਮ ਵਾਹਵਾ ਲੱਗ ਹੀ ਜਾਣਾ ਵਾ। ਪਹਿਲਾਂ ਕੰਧ ਢਾਵਾਂਗੇ, ਫਿਰ ਆਪਣਾ ਪਰਦੀ ਉੱਥੇ ਕਰਾਂਗੇ, ਫਿਰ ਆਹ ਸਾਰਾ ਕੁਝ ਕਰਾਂਗੇ, ਠੀਕ ਹੈ। ਜੇ ਜ਼ਿਆਦਾ ਲੰਮੀ ਵੀਡੀਓ ਹੋ ਗਈ, ਆਪਾਂ ਫਿਰ ਅਗਲੇ ਪਾਰਟ 'ਚ ਸਾਰਾ ਕੁਝ ਦੱਸਾਂਗੇ ਤੁਹਾਨੂੰ, ਠੀਕ ਹੈ। ਤੇ ਲਓ ਜੀ, ਆਪਣੀ ਆ ਇੰਨੀ ਰਹਿ ਗਿਆ ਥੋੜ੍ਹਾ ਜਿਹਾ ਸਿਸਟਮ, ਤੇ ਬਾਕੀ ਆਹ ਪਰਦੀ ਤੇ ਕਰਾਂਗੇ, ਠੀਕ ਹੈ। ਆਪਾਂ ਹੁਣ ਦਿਖਾ ਦੇਣਾ ਮੈਂ ਕੀ ਹੈਗਾ ਯਾਰ ਨਾ, ਸਮਝ ਹੀ ਨਹੀਂ ਲੱਗਦੀ ਹੁੰਦੀ ਕਈਆਂ ਨੂੰ। ਮਤਲਬ ਆਹ ਗੈਪ ਸੀ ਆਪਣਾ ਇੰਨਾ ਕੁ, ਇੰਨਾ ਕੁ ਆਪਾਂ ਖੁੱਡਾ ਵਧਾਉਣਾ ਵਾ। ਹੁਣ ਆਹ ਸਾਰੀ ਪਰਦੀ ਢਾਹ ਦਾਂਗੇ। ਜੇ ਆਹ ਜਿਹੜੀ ਜੇ ਆਪਾਂ ਇੱਧਰ ਕਰਨੀ ਹੋਈ ਕਰ ਦਾਂਗੇ, ਨਹੀਂ ਤੇ ਆਪਾਂ ਢਾਹ ਕੇ ਇਹਨੂੰ ਵੀ ਸੈੱਟ ਕਰ ਦਾਂਗੇ, ਠੀਕ ਹੈ। ਬਾਕੀ ਦੇਖਦੇ ਆਂ ਹੁਣ ਅੱਗੇ ਅੱਗੇ ਕੀ ਸਿਸਟਮ।
ਆਹ ਵੀ ਦੋ ਵਾਰ ਢਾਵਾਂਗੇ।
ਆਹ ਵੀ ਦੋ ਢਾਵਾਂਗੇ।
ਉਹ ਪਰਦੀ ਦੇ ਬਰਾਬਰ ਕਰਾਂਗੇ।
ਹਾਂ, ਨਹੀਂ ਪਰਦੀ ਤੇ।
ਨਹੀਂ ਨਹੀਂ, ਬਾਹਲਾ ਉੱਚਾ ਨਹੀਂ ਕਰਨਾ।
ਚੱਲ ਫਿਰ ਐਂ ਕਰ ਲਾਂਗੇ।
ਬਸ ਨਾਰਮਲ ਦਾ।
ਫਿਰ ਇਹਦੇ ਬਰਾਬਰ ਹੀ ਕਰਨਾ?
ਹੋਰ, ਇਹਦੇ ਬਰਾਬਰ ਦੋ ਛੱਤ ਪਾ ਦਾਂਗੇ, ਇੱਕ ਇਹਦੇ ਉੱਤੇ ਰੱਖ ਕੇ ਨਾ ਬਾਲੇ। ਹਾਂ। ਤੇ ਛੱਤ ਪਾ ਦਾਂਗੇ। ਤੇ ਇੱਥੇ ਗੇਟ ਰੱਖਾਂਗੇ।
ਅੱਛਾ, ਮੈਂ ਕਿਤੇ ਥੋੜ੍ਹਾ ਜਿਹਾ ਉੱਚਾ ਕਰਨਾ ਇਹਦੇ ਤੋਂ ਉੱਚਾ।
ਨਹੀਂ ਨਹੀਂ, ਇਸ ਤੋਂ ਉੱਚਾ ਨਹੀਂ ਕਰਨਾ।
ਅੱਛਾ, ਫਿਰ
ਆਹ ਦੇਖੋ, ਪੂਛ ਵਢੀਜ ਗਈ ਕਿਰਲੀ ਦੀ।
ਨਾ।
ਚਲੋ ਫਿਰ ਢਾਉਣੇ ਆ, ਦਿਖਾਉਣੇ ਅੱਗੇ ਤੁਹਾਨੂੰ।
ਹਾਂ, ਫਿਰ ਆਹ ਕਰ ਲਈਏ ਹੁਣ ਕੰਮ, ਫਿਰ ਆਪਣਾ ਪਹਿਲਾਂ ਕੰਪਲੀਟ ਕਰੀਏ, ਫਿਰ ਦਿਖਾਉਣੇ ਆ ਤੁਹਾਨੂੰ। ਤੇ ਲਓ ਜੀ, ਹੌਲੀ ਹੌਲੀ ਆਪਣਾ ਨਾ, ਕੀ ਕਹਿੰਦੇ ਹੁੰਦੇ ਆ, ਆਪਣਾ ਡਿਸੀਜਨ ਚੇਂਜ ਹੋਈ ਜਾਂਦਾ ਹਨਾ। ਹੁਣ ਆਹ ਪਰਦੇ ਵੀ ਆਪਾਂ ਢਾਵਾਂਗੇ ਤੇ ਬਾਕੀ ਥੋੜਾ ਪ੍ਰੋਪਰ ਤੁਹਾਨੂੰ ਜਦੋਂ ਬਣੂਗਾ ਨਾ, ਤੁਹਾਨੂੰ ਉਦੋਂ ਪਤਾ ਚੱਲੂ, ਸਮਝ ਲੱਗੂਗੀ ਹਨਾ। ਕਈ ਵਾਰ ਨਹੀਂ ਪਤਾ ਚੱਲਦਾ। ਆਹ ਪਰਦੇ ਆਪਾਂ ਸਿੰਗਲ ਕਰ ਦਾਂਗੇ, ਠੀਕ ਹੈ, ਇਹ ਵੀ। ਤੇ ਬਾਕੀ ਆਹ ਸਾਰੀ ਇਹਨੂੰ ਕਰ ਦਾਂਗੇ, ਉਹ ਇੱਕ ਵਾਰੀ ਨਾ ਇੰਨਾ ਕੁ ਛੱਡ ਦਾਂਗੇ ਥਾਂ, ਜਿਹੜੀ ਆਹ ਇੱਟਾਂ ਜਿਹੜੀਆਂ ਪਈਆਂ ਇਹ ਐ ਨੂੰ ਨਾ ਆ ਜਾਣ। ਜਦੋਂ ਉਹ ਚੱਕ ਲਾਂਗੇ ਫਿਰ ਆਪਾਂ ਸਾਰੀਆਂ ਢਾਹ ਦਾਂਗੇ ਤੇ ਫਿਰ ਆਪਾਂ ਪਰਦੀਆਂ ਉੱਥੇ ਕਰਾਂ, ਉਹ ਤਾਂ ਤੁਹਾਨੂੰ ਪਤਾ ਹੀ ਹੈ, ਮੈਂ ਪਹਿਲਾਂ ਦੱਸਤਾ ਸੀਗਾ, ਠੀਕ ਹੈ। ਬਾਕੀ ਆ ਹੌਲੀ ਹੌਲੀ ਸਾਰਾ ਆਹ ਆਪਾਂ ਸਾਰੀ ਤੋੜ ਦਾਂਗੇ, ਠੀਕ ਹੈ। ਗੇਟ ਆਪਾਂ ਹੁਣ ਫਾਈਨਲ ਆਪਣਾ ਇੱਥੇ ਹੀ ਆਊਗਾ। ਇਹ ਹੁਣ ਆਪਾਂ ਪਰਦੀ ਨਹੀਂ ਢਾਉਣੀ, ਇਹ ਇੱਥੇ ਗੇਟ ਇਹਦਾ ਬਣਾ ਦਾਂਗੇ, ਜਾਂ ਆਪਾਂ ਛੋਟਾ ਰੱਖਾਂਗੇ ਗੇਟ, ਐਡਾ ਕੁ ਰੱਖ ਦਾਂਗੇ ਹੇਠੋਂ ਲੈ ਕੇ। ਬਾਕੀ ਦੇਖਦੇ ਹਾਂ ਕਿੱਡਾ ਕੁ ਬਣਾਉਣਾ ਵਾ, ਉਹ ਘਰਦਿਆਂ ਨੂੰ ਵੀ ਸਲਾਹ ਲੈਣੀ ਚਾਹੀਦੀ, ਉਹ ਪੁੱਛਾਂਗੇ ਫਿਰ ਦੱਸਣਗੇ ਘਰ ਦੇ ਵੀ। ਇੱਕ ਵਾਰੀ ਆਹ ਤੋੜ ਲਈਏ ਹੁਣ ਆਪਾਂ, ਇੱਧਰ ਵੀ ਸ਼ੁਰੂਆਤ ਜਿਹੀ ਕਰ ਲਈ ਸੀ, ਮੈਂ ਕਿਹਾ ਚੱਲ ਇੱਧਰ ਵੀ ਦਿਖਾ ਹੀ ਦਈਏ ਹਨਾ, ਫਿਰ ਕਹਿਣਗੇ ਇਹਨਾਂ ਨੇ ਤਾਂ ਪਤਾ ਹੀ ਨਹੀਂ ਚੱਲਿਆ ਹਨਾ ਕਿ ਮਿੰਟ ਹੀ ਮਾਰਿਆ ਇਹਨਾਂ ਨੇ ਤਾਂ। ਮੈਂ ਚੱਲ ਦਿਖਾ ਹੀ ਦਈਏ ਫਿਰ ਇੱਧਰ ਵੀ। ਉਹ ਤਾਂ ਲੋੜ ਹੀ ਨਹੀਂ, ਰਹਿਣ ਦਿਓ, ਉਹ ਤਾਂ ਉਹ ਇੱਧਰ ਡਿੱਗ ਹੋਣਗੇ ਸਾਰਾ ਕੁਛ ਹੀ।
ਤੂੰ ਉਹ ਤਾਂ ਚੱਕ ਦੇ।
ਹਾਂ।
ਫਿਰ ਟਾਈਮ ਵੇਖ ਕਿੰਨੇ ਮਿੰਟ ਲੱਗਣਗੇ ਤਿਆਰ ਹੋਣ ਤੇ ਆਪਾਂ ਨੂੰ, ਨਹੀਂ ਤੇ ਫਿਰ ਭਰ ਕੇ ਬੱਠਲ ਇਹਨੂੰ ਆਪਾਂ ਸਾਈਡ ਤੇ ਕੱਢ ਦਾਂਗੇ ਉਹਨੂੰ।
ਕੋਈ ਨਹੀਂ, ਹਜੇ ਤਾਂ ਟਾਈਮ ਹੋਏ ਆ 7 ਮਿੰਟ ਹੋ ਗਏ, 8, 7। ਬਸ ਇੱਕ ਵਾਰੀ ਇੰਨੇ ਕੁ ਰਹਿਣ ਦੇ ਬਸ। ਆਹ ਇੱਟਾਂ ਚੱਕ ਦਿੰਨੇ ਆ ਤੇ ਫਿਰ ਆਪਾਂ ਕਰਦੇ ਆ ਅੱਗੇ, ਠੀਕ ਆ। ਆਹ ਸਫਾਈ ਸਫੂਈ ਕਰ ਦਿੰਨੇ ਅਸੀਂ, ਫਿਰ ਤੁਹਾਨੂੰ ਜਮਾਂ ਸਾਫ਼ ਕਰਕੇ ਫਿਰ ਦਿਖਾਵਾਂਗੇ ਹਨਾ, ਵਧੀਆ, ਨਾਲੇ ਸਾਫ਼ ਸੂਫ ਹੋ ਜੂਗੀ, ਨਾਲੇ ਸੋਹਣਾ ਜ਼ਿਆਦਾ ਲੱਗੂਗਾ। ਅਗੇ ਨਾਲੇ ਥੋੜ੍ਹੀ ਨਾ ਮਿੱਟੀ ਵਿੱਚ ਹੈਗੀ ਆ ਸਿੱਜਣ ਵਾਸਤੇ, ਵਿੱਚ ਵਧੀਆ ਫਿਰਦੇ ਰਿਹਾ ਕਰਨਗੇ ਹਨਾ। ਉਹਨਾਂ ਨੂੰ ਮਿੱਟੀ ਜ਼ਿਆਦਾ ਪਸੰਦ ਹੁੰਦੀ ਆ। ਜੇ ਐਵੇਂ ਆਪਾਂ ਪਿੰਜਰੇ 'ਚ ਰੱਖੀ ਰੱਖਾਂਗੇ ਨਾ, ਥੋੜ੍ਹਾ ਜਿਹਾ ਖਰਾਬ ਜਿਹਾ ਸਿਸਟਮ ਹੋ ਜੂ। ਬਾਕੀ ਯਾਰ ਉਹ ਸੂਣ ਵਾਲੀ ਵੀ ਹੈ ਨਾ ਸਿੱਜੜੀ ਆਪਣੀ, ਤੇ ਉਹਦੇ ਫਿਰ ਸ਼ੌਂਕ ਕਰਾਵਾਂਗੇ ਤੁਹਾਨੂੰ। ਜੇ ਆਪਣਾ ਦੂਜਾ ਪਾਰਟ ਬਣ ਗਿਆ ਨਾ, ਆਪਾਂ ਦੂਜਾ ਪਾਰਟ ਬਣਾ ਲਾਂਗੇ ਤੇ ਬਾਕੀ ਆਪਾਂ ਉਹ ਵੀ ਅਪਡੇਟ ਕਰ ਦਾਂਗੇ ਬਾਅਦ ਚੋਂ, ਮਤਲਬ ਉਹਨੂੰ ਸੁੱਟ ਦਾਂਗੇ YouTube ਤੇ। ਬਾਕੀ ਇਹਨੂੰ ਤੁਸੀਂ ਦੇਖ ਲਿਓ, ਠੀਕ ਹੈ। ਬਾਕੀ ਆਪਣੀਆਂ ਦੋ ਤਿੰਨ ਵੀਡੀਓ ਆਉਣਗੀਆਂ ਮੇਰੇ ਹਿਸਾਬ ਨਾਲ ਤੇ ਇਹਦੇ ਤੇ ਹੀ ਆ ਜਾਣਗੀਆਂ, ਕਿਉਂਕਿ ਹਜੇ ਆਪਾਂ ਢਾਵਾਂਗੇ ਹਨਾ, ਇਹਨੂੰ ਕਰਾਂਗੇ, ਫਿਰ ਇਹਨੂੰ ਆਪਣਾ ਟੀਪ ਕਰਾਂਗੇ, ਫਿਰ ਛੱਤ ਬਦਲਾਂਗੇ, ਬਹੁਤ ਕੁਝ ਟਾਈਮ ਲੱਗ ਜੂ, ਕਿਉਂਕਿ ਛੁੱਟੀ ਦਾ ਹਜੇ ਆਪਾਂ ਨੂੰ ਐਤਵਾਰ ਦੇਖਾਂਗੇ। ਫਿਰ ਐਤਵਾਰ ਜੇ ਆਪਾਂ ਉਦਣ ਸਾਰਾ ਦਿਨ ਘਰੇ ਰਹੇ, ਫਿਰ ਤਾਂ ਆਪਾਂ ਇੱਕ ਦਿਨ 'ਚ ਹੀ ਆਪਾਂ ਕੰਪਲੀਟ ਕਰ ਦਾਂਗੇ, ਠੀਕ ਹੈ। ਹੁਣ ਆਪਾਂ ਸੁਬਹ ਸੁਬਹ ਉੱਠੇ ਸੀ, ਫਿਰ ਇੰਨਾ ਕੁ ਆਪਣੇ ਤੋਂ ਕੰਮ ਹੋਣਾ ਵਾ, ਇੰਨਾ ਕੁ ਹੋ ਜਾਣਾ। ਬਾਕੀ ਇੰਨਾ ਬਹੁਤ ਲੰਮਾ ਯਾਰ ਖੁੱਡਾ ਤਾਂ ਨਾ ਯਾਰ, ਇਹ ਵਧੀਆ ਬਣ ਜੂਗਾ, ਇੱਥੋਂ ਲੈ ਕੇ ਉਹ ਉੱਥੋਂ ਤੀਕ ਖੁੱਡਾ ਲੰਮਾ ਵਧੀਆ, ਨਾਲੇ ਸਿੱਜੜ ਵਧੀਆ ਭੱਜਦੇ ਫਿਰਨਗੇ ਹਨਾ।
ਦੋ ਹਿੱਸੇ।
ਨਹੀਂ ਨਹੀਂ, ਦੋ ਨਹੀਂ ਕਰ।
ਆਪਾਂ ਕੁੱਕੜ ਲੈ ਆਂਦੇ, ਇੱਕ ਵਾਰੀ ਛੱਡਣ ਜੋਗੇ ਤਾਂ ਹੋ ਜਾਗੇ।
ਉਹ ਤਾਂ ਬਾਅਦ ਚੋਂ ਕਰਾਂਗੇ ਨਾ, ਇੱਕ ਵਾਰੀ ਸਿੱਧਾ ਰਹਿਣ ਦੇ, ਆਪਾਂ ਵਿੱਚ ਪਰਦੀ ਕਰ ਦਾਂਗੇ। ਜਾਂ ਹਾਂ ਵੀ ਆਪਾਂ ਕੁੱਕੜ ਰੱਖਣੇ ਆ, ਲੈ ਕੇ ਆਉਣੇ ਆ, ਉਦੋਂ ਆਪਾਂ ਉਦੋਂ ਸਿਸਟਮ ਕਰਾਂਗੇ, ਠੀਕ ਹੈ। ਆਪਾਂ ਕੁੱਕੜ ਵੀ ਲਿਆਉਣੇ ਆ ਸੱਚ, ਉਹ ਵੀ ਯਾਦ ਆ ਗਿਆ। ਬਾਕੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖਿਓ ਸਾਰੇ ਵੀਰ ਭਰਾ ਨਵੀਆਂ ਵੀਡੀਓ ਦੇਖਣ ਵਾਸਤੇ, ਠੀਕ ਹੈ।
ਲਓ ਬਈ, ਆਪਣੇ ਪਹਿਲੇ ਪਾਰਟ ਦੇ ਵਿੱਚ ਆਪਾਂ ਇੰਨਾ ਹੀ ਢਾਵਾਂਗੇ, ਠੀਕ ਹੈ। ਮੈਂ ਇਹਨੂੰ ਕਿਹਾ ਨਾ ਐਂਡ ਕਰ ਦੇ, ਤੇ ਇਹਦੇ ਤੋਂ ਐਂਡ ਨਹੀਂ ਹੋਇਆ। ਮੈਂ ਚੱਲ ਮੈਂ ਸਫਾਈ ਸਫੂਈ ਕਰਦਾ, ਤੂੰ ਐਂਡ ਕਰ ਦੇ। ਦੋ ਵਾਰੀ ਬੋਲਿਆ, ਦੋ ਵਾਰੀ ਬੋਲਿਆ ਨਹੀਂ ਗਿਆ ਇਹਦੇ ਤੋਂ, ਹਨਾ, ਸਾਫ਼ ਨਹੀਂ ਬੋਲਿਆ ਗਿਆ। ਮੈਨੂੰ ਬਹੁਤ ਵਾਰੀ ਕਹਿੰਦਾ ਐਂ ਬੋਲ, ਐਂ ਬੋਲ, ਤੇ ਹੁਣ ਮੈਂ ਜਿਵੇਂ ਮੈਂ ਬੋਲਾਂ ਉਵੇਂ ਹੀ ਬੋਲਿਆ ਜਾਊਂਗਾ, ਹਨਾ। ਤੇ ਆਪ ਤੋਂ ਇਹਦੇ ਤੋਂ ਐਂਡ ਨਹੀਂ ਹੋਇਆ 2 ਮਿੰਟਾਂ ਤੱਕ ਹੀ। ਤੇ ਜਿਹੜਾ ਆਪਾਂ ਹੁਣ ਆਪਣਾ ਹੋ ਗਿਆ ਫਾਈਨਲ, ਠੀਕ ਹੈ। ਤੇ ਆਪਣੇ ਅਗਲੇ ਪਾਰਟ 'ਚ ਤੁਹਾਨੂੰ ਪਤਾ ਚੱਲ ਜੂਗਾ, ਥੋੜ੍ਹੀ ਜਿਹੀ ਇਹਨੂੰ ਅਪਡੇਟ ਹੋਰ ਹੋ ਜੂਗਾ ਆਪਣਾ ਖੁੱਡਾ ਓਨੇ ਨੂੰ, ਹਨਾ। ਤੇ ਇੱਕ ਵਾਰੀ ਤਾਂ ਆਪਾਂ ਇੰਨਾ ਕੁ ਆਪਾਂ ਕਰਾਂਗੇ। ਹੁਣ ਆਪਾਂ ਫਿਰ ਕੰਮ ਤੇ ਵੀ ਜਾਣਾ, ਤਿਆਰ ਤਿਊਰ ਹੋਵਾਂਗੇ, ਠੀਕ ਹੈ। ਤੇ ਅਗਲੇ ਪਾਰਟ 'ਚ ਤੁਹਾਨੂੰ ਇੰਨਾ ਬਸ ਥੋੜ੍ਹਾ ਜਿਹਾ ਨਾ ਇਹਨੂੰ ਇਹਦਾ ਸਿਰ ਮੂੰਹ ਸਿਰ ਬਣ ਜੂਗਾ ਖੁੱਡੇ ਦਾ, ਹਨਾ, ਉਹ ਸਾਰਾ ਕੁਝ ਤੁਹਾਨੂੰ ਮਿਲ ਜੂਗਾ। ਬਾਕੀ ਅਗਲਾ ਪਾਰਟ ਦੇਖਣ ਵਾਸਤੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਸਾਰੇ ਵੀਰ ਭਰਾ। ਜਿਹੜੇ ਵੀਰ ਭਰਾ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖਿਆ ਹੋਇਆ, ਬਾਕੀ ਆਪਣੀ ਵੀਡੀਓ ਵੇਖਦੇ ਆ, ਬਾਕੀ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਸਾਰੇ ਵੀਰ ਭਰਾ, ਠੀਕ ਹੈ। ਫਿਰ ਮਿਲਦੇ ਤੁਹਾਨੂੰ ਸਾਰੇ ਵੀਰ ਭਰਾਵਾਂ ਨੂੰ ਅਗਲੀ ਵੀਡੀਓ ਦੇ ਵਿੱਚ ਤੇ ਅਗਲੇ ਪਾਰਟ ਦੇ ਵਿੱਚ, ਤੇ ਠੀਕ ਹੈ, ਆਪਣਾ ਕਰਿਓ ਵੇਟ ਸਾਰੇ ਵੀਰ ਭਰਾ, ਤੇ ਆਪਾਂ ਵੀ ਵੇਟ ਕਰਾਂਗੇ ਤੁਹਾਡਾ, ਹਾਂ ਵੀ ਸਾਡੀਆਂ ਵੀਡੀਓ ਦੇਖੋ ਸਾਰੇ ਵੀਰ ਭਰਾ, ਹਨਾ। ਬਾਕੀ ਕਮੈਂਟ ਜ਼ਰੂਰ ਕਰ ਦਿਆ ਕਰੋ, ਮੈਨੂੰ ਪਤਾ ਚੱਲ ਜੇ ਹਾਂ ਵੀ ਆਹ ਵੀਰ ਭਰਾ ਨੇ ਪਿਛਲੀ ਵੀਡੀਓ 'ਚ ਵੀ ਦੇਖਿਆ ਤੇ ਆਪਾਂ ਨੂੰ ਹੁਣ ਵੀ ਦੇਖਦੇ ਪਏ ਆ, ਹਨਾ। ਤੇ ਠੀਕ ਹੈ ਬਾਈ ਜੀ। ਹਾਂ, ਕਬੂਤਰ ਗਿਫਟ ਹਜੇ ਉਹ ਬਾਅਦ ਚੋਂ ਕਰਿਆ ਕਰਾਂਗੇ ਆਪਾਂ, ਹਨਾ। ਹਜੇ ਆਪਣੇ ਸਬਸਕ੍ਰਾਈਬਰ ਹੋ ਜਾਣ ਦੇ ਲੱਖ, ਫਿਰ ਉਹ ਆਪਾਂ ਕੀ ਕਹਿੰਦੇ ਹੁੰਦੇ ਆ, ਆਪਣਾ ਗਿਫਟ ਕੀ ਹੁੰਦਾ, ਇੱਕ ਹੋਰ ਹੁੰਦਾ ਯਾਰ, ਪਤਾ ਨਹੀਂ ਕੀ ਸਿਸਟਮ ਹੁੰਦਾ, ਉਹ ਕਰਿਆ ਕਰਾਂਗੇ, ਠੀਕ ਹੈ। ਗਿਵ ਅਵੇ, ਹਾਂ ਸੌਰੀ, ਗਿਵ ਅਵੇ ਕਰਿਆ ਕਰਾਂਗੇ। ਬਾਕੀ ਆਪਣੇ ਚੈਨਲ ਨੂੰ ਕਰਕੇ ਸਬਸਕ੍ਰਾਈਬ ਰੱਖ ਲਿਓ ਸਾਰੇ ਵੀਰ ਭਰਾ, ਠੀਕ ਹੈ। ਤੇ ਓਕੇ ਬਾਈ ਜੀ, ਫਿਰ ਮਿਲਦੇ ਆ ਅਗਲੇ ਪਾਰਟ ਦੇ ਵਿੱਚ। ਟਾਟਾ ਬਾਈ ਬਾਈ।